ਕੁਦਰਤੀ ਤੌਰ ਤੇ ਲੱਗ ਗਈ, ਲਾਈਟ ਤਾਂ ਬੰਦ ਹੈ, ਕੋਈ ਵਰਕਿੰਗ ਵੀ ਨਹੀਂ ਹੋ ਰਿਹਾ, ਆਟੋਮੈਟਿਕ ਲੱਗ ਗਈ।
ਸਾਡੇ ਆਉਣ ਤੋਂ ਪਹਿਲਾਂ ਪਬਲਿਕ ਬੜੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਸੀ, ਅੱਗ ਨੂੰ ਕੰਟਰੋਲ ਕਰਿਆ ਸੀ। ਬਾਕੀ ਅਸੀਂ ਆ ਕੇ ਪਾਣੀ ਮਾਰਿਆ ਤੇ ਬਚਾਅ ਹੋਇਆ। ਗੱਡੀ ਦਾ ਇਕੱਲਾ ਕੈਬਨ ਹੀ ਖਰਾਬ ਹੋਇਆ, ਬਾਕੀ ਟਾਇਰ ਵਗੈਰਾ ਪਿੱਛੋਂ ਸਾਰਾ ਠੀਕ ਹੈ।
ਮੇਰਾ ਨਾਮ ਸੁਖਦੇਵ ਸਿੰਘ ਜੀ।
ਤੇ ਜਿਹੜੀ ਟਰੱਕ ਦਾ ਟਰੱਕ ਆਪਦਾ ਸੀਗਾ, ਕਿਵੇਂ ਸੀਗਾ, ਲੋਨ ਤੇ ਸੀ ਜੋ ਵੀ ਹੈ?
ਨਹੀਂ, ਲੋਨ ਤੇ ਹੈ ਜੀ।
ਕਿਵੇਂ ਅੱਗ ਕਿਵੇਂ ਲੱਗੀ, ਕੋਈ ਕਾਰਨ ਦਾ ਪਤਾ ਲੱਗੇ?
ਕੁਦਰਤੀ ਤੌਰ ਤੇ ਲੱਗ ਗਈ, ਲਾਈਟ ਤਾਂ ਬੰਦ ਹੈ, ਕੋਈ ਵਰਕਿੰਗ ਵੀ ਨਹੀਂ ਹੋ ਰਿਹਾ, ਆਟੋਮੈਟਿਕ ਲੱਗ ਗਈ।
ਗਰਮੀ ਕਾਰਨ ਲੱਗ ਗਈ। ਨਾ ਨਾ ਨਾ, ਤਾਰਾਂ ਲੱਥੀਆਂ ਬੈਟਰੀ ਤੋਂ।
ਕਿਸ ਵਾਸਤੇ ਲਿਆਏ ਸੀ ਗੱਡੀ ਅੱਜ?
ਕੰਮ ਕਰਾਉਣਾ।
ਉਹ ਵੈਲਡਿੰਗ ਦਾ ਕੰਮ ਕਰਾਉਣਾ ਸੀ, ਲਾਈਟ ਹੈ ਨਹੀਂ ਸੀ, ਉਹ ਤੋਂ ਪਿੱਛੇ ਕੰਮ ਕਰਨਾ ਸੀ।
ਪਿੱਛੇ ਕਰਨਾ ਸੀ ਬਾਡੀ।
ਕਿੱਥੇ ਲੈ ਕੇ ਜਾਣੀ ਸੀ ਤੁਸੀਂ?
ਕਿਤੇ ਨਹੀਂ ਲੈ ਕੇ ਜਾਣੀ ਫਿਲਹਾਲ ਤਾਂ, ਉਹ ਵਰਕਿੰਗ ਤੇ ਲਾਏ ਸੀ।
ਕੋਈ ਗੇੜਾ ਹੋਰ?
ਨਹੀਂ, ਕੋਈ ਵਰਕਿੰਗ ਤੇ।
ਖਾਲੀ ਗੱਡੀ ਸੀ ਜੀ ਤੇ ਪਤਾ ਨਹੀਂ ਕਿਵੇਂ ਅੱਗ ਲੱਗੀ, ਇਹ ਤੁਹਾਨੂੰ ਪਤਾ ਨਹੀਂ ਜੀ ਕੀ ਚੱਕਰ ਬਣਿਆ।
ਕੀ ਮੰਗ ਕਰਦੇ ਸੀ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਗੱਡੀ ਦਾ ਜੀ, ਕਮ ਸੇ ਕਮ ਵੀ ਦੋ ਢਾਈ ਲੱਖ ਦੇ ਅ, ਰੈਡੀਏਟਰ ਨੂੰ ਵੀ ਸੇਕਾ ਪੈ ਗਿਆ, ਇੰਜਨ ਨੂੰ ਵੀ ਪੈ ਗਿਆ ਜੀ, ਕੈਬਨ ਸਾਰਾ ਖਤਮ ਹੋ ਗਿਆ, ਵਾਇਰਿੰਗ ਗਈ ਜੀ। ਮਾਤੜ ਗਰੀਬ ਬੰਦਾ ਜੀ, ਬਹੁਤ ਜ਼ਿਆਦਾ ਨਜਾਇਜ਼ ਨੁਕਸਾਨ ਹੋ ਗਿਆ ਜੀ। ਅੱਜ ਕੱਲ ਤਾਂ ਟਾਇਰ ਨਹੀਂ ਚੜਦਾ ਜੀ, ਕੋਈ ਮਾੜਾ ਚੰਗਾ ਟਾਇਰ ਹੋਵੇ ਤਾਂ। ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਬਹੁਤ ਜ਼ਿਆਦਾ ਨਜਾਇਜ਼ ਨੁਕਸਾਨ ਹੋ ਗਿਆ ਜੀ। ਕਿਸ਼ਤ ਵਾਲੀ ਗੱਡੀ ਹੈ ਜੀ, ਬੰਦਾ ਕਿਸ਼ਤ ਭਰੂਗੇ, ਹੁਣ ਕੀ ਕਰੂਗਾ? ਉਹਦਾ ਕੰਮ ਕਰਾਊ, ਕਿਸ਼ਤ ਭਰੂ, ਕੀ ਕਰੂਗਾ ਜੀ ਬੰਦਾ?
ਟਾਈਮ ਅੰਦਾਜ਼ਨ ਦੋ ਪਚਵੰਜਾ ਤੇ ਸਾਨੂੰ ਇਤਲਾਹ ਮਿਲੀ ਕਿ ਜਲਾਲਾਬਾਦ ਰੋਡ ਤੇ ਇਹ ਟਰੱਕ ਨੂੰ ਅੱਗ ਲੱਗ ਗਈ ਆ। ਅਸੀਂ ਉਸੇ ਟਾਈਮ ਆਪਣੀ ਗੱਡੀ ਲੈ ਕੇ ਮਿਨੀ ਫਾਇਰ ਟੈਂਡਰ ਮੌਕੇ ਤੇ ਪਹੁੰਚੇ। ਉਹ ਦੋ ਚਾਰ ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚ ਗਏ ਆ। ਸਾਡੇ ਆਉਣ ਤੋਂ ਪਹਿਲਾਂ ਪਬਲਿਕ ਬੜੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਸੀ, ਅੱਗ ਨੂੰ ਕੰਟਰੋਲ ਕਰਿਆ ਸੀ। ਬਾਕੀ ਅਸੀਂ ਆ ਕੇ ਪਾਣੀ ਮਾਰਿਆ ਤੇ ਬਚਾਅ ਹੋਇਆ। ਗੱਡੀ ਦਾ ਇਕੱਲਾ ਕੈਬਨ ਹੀ ਖਰਾਬ ਹੋਇਆ, ਬਾਕੀ ਟਾਇਰ ਵਗੈਰਾ ਪਿੱਛੋਂ ਸਾਰਾ ਠੀਕ ਹੈ ਜੀ।
ਕੁਦਰਤੀ ਤੌਰ ਤੇ ਲੱਗ ਗਈ, ਲਾਈਟ ਤਾਂ ਬੰਦ ਹੈ, ਕੋਈ ਵਰਕਿੰਗ ਵੀ ਨਹੀਂ ਹੋ ਰਿਹਾ, ਆਟੋਮੈਟਿਕ ਲੱਗ ਗਈ।
ਸਾਡੇ ਆਉਣ ਤੋਂ ਪਹਿਲਾਂ ਪਬਲਿਕ ਬੜੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਸੀ, ਅੱਗ ਨੂੰ ਕੰਟਰੋਲ ਕਰਿਆ ਸੀ। ਬਾਕੀ ਅਸੀਂ ਆ ਕੇ ਪਾਣੀ ਮਾਰਿਆ ਤੇ ਬਚਾਅ ਹੋਇਆ। ਗੱਡੀ ਦਾ ਇਕੱਲਾ ਕੈਬਨ ਹੀ ਖਰਾਬ ਹੋਇਆ, ਬਾਕੀ ਟਾਇਰ ਵਗੈਰਾ ਪਿੱਛੋਂ ਸਾਰਾ ਠੀਕ ਹੈ।
ਦਾ
ਮੇਰਾ ਨਾਮ ਸੁਖਦੇਵ ਸਿੰਘ ਜੀ।
ਤੇ ਜਿਹੜੀ ਟਰੱਕ ਦਾ ਟਰੱਕ ਆਪਦਾ ਸੀਗਾ, ਕਿਵੇਂ ਸੀਗਾ, ਲੋਨ ਤੇ ਸੀ ਜੋ ਵੀ ਹੈ?
ਨਹੀਂ, ਲੋਨ ਤੇ ਹੈ ਜੀ।
ਕਿਵੇਂ ਅੱਗ ਕਿਵੇਂ ਲੱਗੀ, ਕੋਈ ਕਾਰਨ ਦਾ ਪਤਾ ਲੱਗੇ?
ਕੁਦਰਤੀ ਤੌਰ ਤੇ ਲੱਗ ਗਈ, ਲਾਈਟ ਤਾਂ ਬੰਦ ਹੈ, ਕੋਈ ਵਰਕਿੰਗ ਵੀ ਨਹੀਂ ਹੋ ਰਿਹਾ, ਆਟੋਮੈਟਿਕ ਲੱਗ ਗਈ।
ਗਰਮੀ ਕਾਰਨ ਲੱਗ ਗਈ। ਨਾ ਨਾ ਨਾ, ਤਾਰਾਂ ਲੱਥੀਆਂ ਬੈਟਰੀ ਤੋਂ।
ਕਿਸ ਵਾਸਤੇ ਲਿਆਏ ਸੀ ਗੱਡੀ ਅੱਜ?
ਕੰਮ ਕਰਾਉਣਾ।
ਉਹ ਵੈਲਡਿੰਗ ਦਾ ਕੰਮ ਕਰਾਉਣਾ ਸੀ, ਲਾਈਟ ਹੈ ਨਹੀਂ ਸੀ, ਉਹ ਤੋਂ ਪਿੱਛੇ ਕੰਮ ਕਰਨਾ ਸੀ।
ਪਿੱਛੇ ਕਰਨਾ ਸੀ ਬਾਡੀ।
ਕਿੱਥੇ ਲੈ ਕੇ ਜਾਣੀ ਸੀ ਤੁਸੀਂ?
ਕਿਤੇ ਨਹੀਂ ਲੈ ਕੇ ਜਾਣੀ ਫਿਲਹਾਲ ਤਾਂ, ਉਹ ਵਰਕਿੰਗ ਤੇ ਲਾਏ ਸੀ।
ਕੋਈ ਗੇੜਾ ਗੂੜਾ ਜਾਂ ਕਿਤੇ ਹੋਰ?
ਨਹੀਂ, ਕੋਈ ਵਰਕਿੰਗ ਤੇ।
ਖਾਲੀ ਗੱਡੀ ਸੀ ਜੀ ਤੇ ਪਤਾ ਨਹੀਂ ਕਿਵੇਂ ਅੱਗ ਲੱਗੀ, ਇਹ ਤਾਂ ਹੁਣ ਪਤਾ ਨਹੀਂ ਜੀ ਕੀ ਚੱਕਰ ਬਣਿਆ।
ਤੇ ਕੀ ਮੰਗ ਕਰਦੇ ਸੀ?
ਮੰਗ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਗੱਡੀ ਦਾ ਜੀ, ਕਮ ਸੇ ਕਮ ਵੀ ਦੋ ਢਾਈ ਲੱਖ ਦੇ ਰੈਡੀਏਟਰ ਨੂੰ ਵੀ ਸੇਕਾ ਪੈ ਗਿਆ, ਇੰਜਨ ਨੂੰ ਵੀ ਪੈ ਗਿਆ ਜੀ, ਕੈਬਨ ਸਾਰਾ ਖਤਮ ਹੋ ਗਿਆ, ਵਾਇਰਿੰਗ ਗਈ ਜੀ। ਮਾਤੜ ਗਰੀਬ ਬੰਦਾ ਜੀ, ਬਹੁਤ ਜ਼ਿਆਦਾ ਨਜਾਇਜ਼ ਨੁਕਸਾਨ ਹੋ ਗਿਆ ਜੀ। ਅੱਜ ਕੱਲ ਤਾਂ ਟਾਇਰ ਨਹੀਂ ਚੜਦਾ ਜੀ, ਕੋਈ ਮਾੜਾ ਚੰਗਾ ਟਾਇਰ ਹੋਵੇ ਤਾਂ। ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਬਹੁਤ ਜ਼ਿਆਦਾ ਨਜਾਇਜ਼ ਨੁਕਸਾਨ ਹੋ ਗਿਆ ਜੀ।
ਸਰਕਾਰ
ਕਿਸ਼ਤ ਵਾਲੀ ਗੱਡੀ ਹੈ ਜੀ, ਬੰਦਾ ਕਿਸ਼ਤ ਭਰੂਗੇ, ਹੁਣ ਕੀ ਕਰੂਗਾ? ਉਹਦਾ ਕੰਮ ਕਰਾਊ, ਕਿਸ਼ਤ ਭਰੂ, ਕੀ ਕਰੂਗਾ ਜੀ ਬੰਦਾ?
ਟਾਈਮ ਅੰਦਾਜ਼ਨ ਦੋ ਪਚਵੰਜਾ ਤੇ ਸਾਨੂੰ ਇਤਲਾਹ ਮਿਲੀ ਕਿ ਜਲਾਲਾਬਾਦ ਰੋਡ ਤੇ ਇਹ ਟਰੱਕ ਨੂੰ ਅੱਗ ਲੱਗ ਗਈ ਆ। ਅਸੀਂ ਉਸੇ ਟਾਈਮ ਆਪਣੀ ਗੱਡੀ ਲੈ ਕੇ ਮਿਨੀ ਫਾਇਰ ਟੈਂਡਰ ਮੌਕੇ ਤੇ ਪਹੁੰਚੇ। ਉਹ ਦੋ ਚਾਰ ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚ ਗਏ ਆ। ਸਾਡੇ ਆਉਣ ਤੋਂ ਪਹਿਲਾਂ ਪਬਲਿਕ ਬੜੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਸੀ, ਅੱਗ ਨੂੰ ਕੰਟਰੋਲ ਕਰਿਆ ਸੀ। ਬਾਕੀ ਅਸੀਂ ਆ ਕੇ ਪਾਣੀ ਮਾਰਿਆ ਤੇ ਬਚਾਅ ਹੋਇਆ ਗੱਡੀ ਦਾ। ਇਕੱਲਾ ਕੈਬਨ ਹੀ ਖਰਾਬ ਹੋਇਆ, ਬਾਕੀ ਟਾਇਰ ਵਗੈਰਾ ਪਿੱਛੋਂ ਸਾਰਾ ਠੀਕ ਹੈ ਜੀ।